ਹਾਂ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਬੋਲ ਪੰਜਾਬ ਦੇ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਘਰੇਲੂ ਬਗੀਚੀ ਦੇ ਵਿੱਚ ਜੋ ਵੀ ਆਪਾਂ ਬੂਟੇ ਲਾਉਣੇ ਆ, ਤੇ ਆਪਾਂ ਉਹ ਜ਼ਿਆਦਾਤਰ ਬੂਟੇ ਜਿਹੜੇ ਨੇ ਉਹ ਲੈ ਕੇ ਆਉਣੇ ਆ ਨਰਸਰੀਆਂ ਤੋਂ। ਖਾਸ ਕਰਕੇ ਅੰਬਾਂ ਦੇ ਬੂਟੇ ਆਪਾਂ ਨਰਸਰੀਆਂ ਤੋਂ ਲਿਆਉਣੇ ਨੇ, ਕਾਫੀ ਮਹਿੰਗੇ ਪੈਂਦੇ ਨੇ ਉਹ ਬੂਟੇ। ਆਵਾਜ਼ ਦਾ ਪਤਾ ਨਹੀਂ ਕਿਉਂਕਿ ਸ਼ਾਮ ਦਾ ਟਾਈਮ ਆ, ਇੱਕ ਤਾਂ ਜਾਮਣ ਤੇ ਜਾਨਵਰ ਬਹੁਤ ਆਰਾਮ ਰੌਲਾ ਪੈ ਰਿਹਾ, ਜਾਨਵਰ ਜਿਹੜੇ ਨੇ ਹੁਣ ਦਰਖਤਾਂ ਤੇ ਬਹਿਣ ਨੂੰ ਜਾ ਰਹੇ ਨੇ। ਤੇ ਦੂਸਰਾ ਰਹਿਰਾਸ ਦਾ ਟਾਈਮ ਆ, ਬਾਬਾ ਜੀ ਸਪੀਕਰ ਦੋਨੇ ਚੱਲ ਰਹੇ ਨੇ। ਸੋ ਉਮੀਦ ਕਰਦੇ ਆ ਤੁਹਾਨੂੰ ਆਵਾਜ਼ ਠੀਕ ਆਉਂਦੀ ਹੋਊਗੀ, ਤੇ ਨਾ ਵੀ ਆਈ ਤਾਂ ਮਾਫੀ ਚਾਹੁੰਦੇ ਆ, ਪਤਾ ਤੁਹਾਨੂੰ ਲੱਗ ਹੀ ਜਾਣਾ। ਆਪਾਂ ਅੱਜ ਤੁਹਾਨੂੰ ਦੇਸੀ ਤਰੀਕੇ ਦੇ ਨਾਲ ਘਰੇ ਹੀ ਆਪਣੀ ਜਿਹੜੀ ਅੰਬ ਦੀ ਗ੍ਰਾਫਟਿੰਗ ਅੰਬ ਦੀ ਗ੍ਰਾਫਟਿੰਗ ਕਰਕੇ ਦਿਖਾਉਣੇ ਆ। ਪਿਛਲੀ ਵਾਰੀ ਜਦੋਂ ਲਗਾਤਾਰ ਨੌਂ ਦਸ ਦਿਨ ਬਾਰਿਸ਼ ਦਾ ਅਲਰਟ ਹੋਇਆ, ਉਹਨਾਂ ਦਿਨਾਂ ਦੇ ਵਿੱਚ ਸਾਉਣ ਭਾਦੋਂ ਜਦੋਂ ਮਾਨਸੂਨ ਚੱਲ ਰਹੀ ਸੀ, ਇੱਕ ਅੰਬ ਨੂੰ ਗ੍ਰਾਫਟਿੰਗ ਕੀਤੀ ਸੀ ਜਿਹੜੀ ਸਕਸੈਸਫੁਲ ਹੋਈ ਤੇ ਉਹ ਮਤਲਬ ਸਹੀ ਹੋ ਗਈ ਤੇ ਉਹ ਅੰਬ ਤਿਆਰ ਆ। ਉਹ ਮੱਝ ਪੱਤੇ ਖਾ ਗਈ ਆ ਉਹਦੇ, ਪਰ ਫਿਰ ਵੀ ਉਹਨੇ ਹੁਣ ਫੋੜ ਦੁਬਾਰਾ ਕਰ ਰਿਹਾ ਉਹ ਉਹ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਹੁਣ ਆਹ ਦਿਨਾਂ ਦੇ ਵਿੱਚ, ਕਿਉਂਕਿ ਜਿਹੜਾ ਹੁਣ ਬਸੰਤ ਰੁੱਤ ਆ ਤੇ ਜਦੋਂ ਧੁੱਪਾਂ ਲੱਗਣ ਲੱਗਦੀਆਂ ਨੇ, ਦਰਖਤਾਂ ਦਾ ਪੱਤਝੜ ਤੋਂ ਬਾਅਦ ਨਵੇਂ ਜਦੋਂ ਫੁਟਾਵ ਸ਼ੁਰੂ ਹੋ ਜਾਂਦਾ, ਵੈਸੇ ਤਾਂ ਇਹਨਾਂ ਦਿਨਾਂ ਦੇ ਵਿੱਚ ਜੇ ਊਂ ਵੀ ਟਾਹਣੀ ਕਿਤੇ ਗੱਡਦੀ ਹੈ ਨਾ ਆਪਾਂ, ਤੇ ਉਹ ਵੀ ਹਰੀ ਹੋਣ ਦੇ ਅਸਾਰ ਹੋ ਜਾਂਦੇ ਆ ਆਮ ਟਾਹਣੀਆਂ ਕਿਸੇ ਦਰਖਤ ਦੀਆਂ। ਚਲੋ ਅੰਬਾਂ ਅੰਬਾਂ ਦੇ ਬੂਟੇ ਤਾਂ ਨਹੀਂ ਹੁੰਦੇ, ਜੇ ਆਪਾਂ ਊਂ ਕਿਸੇ ਦਰਖਤ ਦੀ ਟਾਹਣੀ ਊਂ ਵੀ ਦੱਬ ਦਈਏ ਨਾ, ਉਹ ਹਰੀ ਹੋ ਜਾਂਦੀ ਆ, ਕਿਉਂਕਿ ਦਰਖਤਾਂ ਦਾ ਫੁਟਾਵ ਸ਼ੁਰੂ ਹੋਣਾ ਹੁੰਦਾ। ਇਸ ਕਰਕੇ ਕੋਈ ਵੀ ਆਪਾਂ ਜੇ ਚੀਜ਼ ਉੱਥੇ ਉਹਨੂੰ ਲਾਵਾਂਗੇ ਤੇ ਉਹਦੇ ਹਰੇ ਹੋਣ ਦੇ ਅਸਾਰ ਬਹੁਤ ਜ਼ਿਆਦਾ ਹੁੰਦੇ ਨੇ। ਸੋ ਦਰਸ਼ਕੋ, ਇਸ ਕਰਕੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਵੀ ਇਹ ਤਜਰਬਾ ਕਰਨਾ। ਆਹ ਆਪਾਂ ਲਿਆਂਦੇ ਨੇ ਜੋ ਮਦਰ ਟਰੀ ਤੋਂ, ਬਹੁਤ ਵਧੀਆ ਅੰਬ ਦਾ ਬੂਟਾ ਇੱਥੇ ਲੱਗਿਆ ਹੋਇਆ ਨਾਲ ਦੀ ਮੋਟਰ ਤੇ, ਵੱਡੇ ਵੱਡੇ ਅੰਬ ਲੱਗਦੇ ਆ ਉਹਨੂੰ। ਉਹ ਕੁਦਰਤੀ ਅੰਬ ਖਾ ਕੇ ਹੀ ਉੱਥੇ ਗਿੜਕ ਸਿੱਟੀ ਸੀ, ਉਹ ਦਰਖਤਾਂ ਦੇ ਨਾਲ ਹੋ ਗਿਆ ਥੋੜਾ ਜਿਹਾ ਬੂਟਾ ਉਹ, ਤੇ ਉਹਦੇ ਨਾਲੋਂ ਆਪਾਂ ਇਹ ਲਿਆਏ ਆ ਮਦਰ ਟਰੀ। ਤੇ ਆਹ ਦੇਖੋ, ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਦੇ ਪੱਤੇ ਨੇ ਜਿਹੜੇ ਥੋੜੇ ਜਿਹੇ ਜਿਹੜੇ ਸੁੱਕੇ ਨਾ ਵੀ ਉਹ ਭੁਰਾ ਕੁ ਛੱਡ ਕੇ ਦੋ ਸੂਤ ਉਹਨੂੰ ਆਏ ਆਪਾਂ ਆ ਕੱਟਤਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਤਜਰਬਾ ਵੀ ਆਪਣੀ ਕਿਵੇਂ ਇਹ ਕਾਮਯਾਬ ਹੁੰਦੀ ਆ, ਫਿਰ ਤੁਹਾਨੂੰ ਦਿਖਾਵਾਂਗੇ ਇਹ ਅੰਬ ਦੀ ਗ੍ਰਾਫਟਿੰਗ ਆਪਣੀ। ਤੇ ਆਪਾਂ ਹੁਣ ਇੱਥੋਂ ਆ ਆਪਣੇ ਪਿਛਲੇ ਸਾਲ ਦੇ ਅੰਬ ਲਾਏ ਹੋਏ ਆ, ਇਹ ਗਿੜਕਾਂ ਦੱਬੀਆਂ ਸੀ ਜਦੋਂ ਅੰਬ ਆਮ ਸੀ ਅੰਬ, ਤੇ ਇਹ ਗਿੜਕਾਂ ਤੋਂ ਸਾਰੇ ਇਹ ਬੂਟੇ ਹਰੇ ਹੋਏ ਆ। ਤੇ ਆਪਾਂ ਹੁਣ ਇਹਦੇ ਤੇ ਤਜਰਬਾ ਕਰਕੇ ਦੇਖਣਾ ਤੇ ਫਿਰ ਕੀ ਕਾਮਯਾਬੀ ਮਿਲਦੀ ਆਪਾਂ ਨੂੰ। ਮਿਲੀ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਨਾ ਮਿਲੀ ਤਾਂ ਵੀ ਦੱਸਾਂਗੇ ਵੀ ਕੀ ਸਾਉਣ ਭਾਦੋਂ ਦੇ ਵਿੱਚ ਹੀ ਇਹ ਕਾਮਯਾਬ ਹੁੰਦੇ ਨੇ, ਕਿਉਂਕਿ ਉਦੋਂ ਜਦੋਂ ਪੁਰੇ ਦੀ ਹਵਾ ਚੱਲਦੀ ਆ, ਉਹਦੇ 'ਚ ਨਮੀ ਹੁੰਦੀ ਆ। ਦੱਸਦੇ ਆ ਜਿਹੜੇ ਮਾਹਰ ਨੇ ਇਹਨਾਂ ਕੰਮਾਂ ਦੇ ਵੀ ਉਹ ਹਵਾ ਦੇ ਵਿੱਚ ਨਮੀ ਦੀ ਮਾਤਰਾ ਭਾ ਪਾਣੀ ਹੋਣਾ ਕਰਕੇ ਉਦੋਂ ਛੇਤੀ ਐ ਟਾਹਣੀਆਂ ਸੁੱਕਦੀਆਂ ਨਹੀਂ। ਤੇ ਹੁਣ ਵੀ ਵੈਸੇ ਇੰਨੀ ਗਰਮੀ ਨਹੀਂ ਹੈ, ਮੌਸਮ ਵਧੀਆ ਸਾਫ਼ ਆ, ਥੋੜਾ ਜਿਹਾ ਟਾਈਮ ਕੁਵੇਲਾ ਹੋ ਗਿਆ। ਚਲੋ ਆਪਾਂ ਕੋਸ਼ਿਸ਼ ਕਰਦੇ ਆਂ, ਇਹੋ ਜਿਹਾ ਕੰਮ ਥੋੜਾ ਜਿਹਾ ਜੇ ਦਿਨ ਖੜੇ ਹੋ ਜੇ ਤਾਂ ਬਿਹਤਰ ਆ। ਚਲੋ ਫਿਰ ਵੀ ਆਪਾਂ ਲਾਉਣੇ ਆ ਟਰਾਈ, ਤੁਹਾਨੂੰ ਦਿਖਾਉਣੇ ਆ ਵੀ ਅਗਰ ਇਹ ਆਪਣਾ ਕੰਮ ਕਾਮਯਾਬ ਹੋ ਜਾਂਦਾ, ਕਿਉਂਕਿ ਨਰਸਰੀਆਂ ਦੇ ਵਿੱਚੋਂ ਪੰਜ ਪੰਜ ਚਾਰ ਚਾਰ ਸੌ ਤੋਂ ਘੱਟ ਬੂਟਾ ਨਹੀਂ ਆਉਂਦਾ ਤੇ ਉਹ ਵੀ ਕੋਈ ਗਰੰਟੀ ਨਹੀਂ ਹੈ। ਬੂਟੇ ਬਹੁਤ ਲਿਆ ਕੇ ਲਾਏ ਆ, ਕੋਈ ਤੁਰਦਾ ਕੋਈ ਨਹੀਂ ਤੁਰਦਾ, ਤੇ ਜਿਹੜੇ ਆਪਦੇ ਆਪ ਹੋਏ ਕੁਝ ਕੁ ਬੂਟੇ ਘਰੇ ਕਾਮਯਾਬ ਹੋਏ ਆ, ਉਹਨਾਂ ਨੂੰ ਫਲ ਜ਼ਰੂਰ ਪੈਣ ਲੱਗ ਗਿਆ। ਬਾਰਾਂ ਮਾਸੇ ਵੀ ਲਾਏ, ਕਈ ਤਰ੍ਹਾਂ ਦੇ ਬੂਟੇ ਲਿਆ ਕੇ ਲਾਏ ਆ, ਪਰ ਉਹ ਸੁੱਕ ਜਾਂਦੇ ਆ, ਕੇਰਾਂ ਤੁਰਦੇ ਆ ਫਿਰ ਸੁੱਕਣ ਲੱਗ ਜਾਂਦੇ ਆ। ਸੋ ਐਂ ਆਪਾਂ ਇਹਨੂੰ ਕਲਮ ਤਰੀਕੇ ਦੇ ਨਾਲ ਕੱਟ ਲਿਆ। ਇਹ ਉਹਦੇ ਮਤਲਬ ਇਹਦੇ ਨਾਪ ਦੇ ਵੀ ਜਾਂਦੀ ਆ ਕਲਮ, ਜਿੰਨੀ ਕਿ ਇਹਦੀ ਮੋਟਾਈ ਆ ਬੂਟੇ ਦੀ। ਇੱਥੋਂ ਆਪਾਂ ਨੂੰ ਦੇ ਲਿਆ ਚੀਰਾ। ਇਹ ਬਲੇਡ ਕਹਿੰਦੇ ਹੁੰਦੇ ਆ ਵੀ ਨਵਾਂ ਹੋਣਾ ਚਾਹੀਦਾ ਜਿਹੜਾ ਆਪਾਂ ਆਹ ਲਾਉਣੇ ਆ, ਇਹਨੂੰ ਜੰਗ ਜੁੰਗ ਨਹੀਂ ਹੋਣਾ ਚਾਹੀਦਾ, ਬਲੇਡ ਵੀ ਨਵਾਂ ਵਾ। ਤੇ ਆਪਾਂ ਦੇ ਕੇ ਚੀਰਾ ਇਹਨੂੰ ਹੁਣ ਇੱਥੇ ਆਪਾਂ ਆਹ ਆਪਾਂ ਕਾਗਜ਼ ਆਪਣਾ ਲਿਫਾਫੇ ਦਾ, ਉਹ ਜਿਹੜਾ ਤਣੀਆਂ ਵਾਲਾ ਪਾਸਾ ਹੁੰਦਾ ਸੀ, ਇਹਨੂੰ ਜਿੱਥੇ ਫੜਦੇ ਆ ਲਿਫਾਫਾ, ਉੱਥੋਂ ਆਪਾਂ ਇਹ ਐ ਕੱਟਿਆ ਹੋਇਆ, ਇਹ ਸਖਤ ਹੁੰਦਾ ਥੋੜਾ ਜਿਹਾ। ਸੋ ਆਪਾਂ ਹੁਣ ਇਹਨੂੰ ਹੱਥ ਉੱਤੇ ਵੈਸੇ ਲਾਉਣ ਤੋਂ ਬਚਾਉਣਾ ਹੁੰਦਾ ਇਹਦਾ ਵੀ ਜਿਹੜਾ ਆਪਣਾ ਇਹ ਜਿੱਥੇ ਕੁ ਆਪਣਾ ਨਾ ਲੱਗੇ ਇਹਨੂੰ ਹੱਥ ਵੀ। ਆ ਵੀ ਜਦੋਂ ਆਪਾਂ ਕੱਟਦੇ ਆ, ਇੱਕ ਤਾਂ ਹੁਣ ਟਾਈਮ ਖਰੂਤਾ ਹੋ ਗਿਆ, ਬਲੇਡ ਪਤਾ ਨਹੀਂ ਕਿੱਥੇ ਡਿੱਗ ਪਿਆ, ਰੱਖਿਆ ਤਾਂ ਇੱਥੇ ਹੀ ਸੀ। ਸੋ ਦਰਸ਼ਕੋ, ਚਲੋ ਆਪਣਾ ਕੱਟ ਤਾਂ ਲੱਗਿਆ ਹੋਇਆ। ਇੱਕ ਤਾਂ ਘਾਹ ਫੂਸ ਆ ਤੇ ਸਫਾ ਸਾਫ ਸਫਾਈ ਕਰਨ ਵਾਲੀ ਆ, ਕੰਮ ਤੋਂ ਟਾਈਮ ਨਹੀਂ ਲੱਗਿਆ। ਚਲੋ ਆਪਾਂ ਲਾਉਣੇ ਆ ਟਰਾਈ ਤੇ ਫਿਰ ਆਪਣਾ ਚੀਰਾ ਤਾਂ ਲਾਇਆ ਹੋਇਆ। ਲਓ, ਇਹ ਜਿੱਥੇ ਤੱਕ ਆਪਾਂ ਇਹਨੂੰ ਕੱਟਿਆ ਉੱਥੇ ਤੱਕ ਇਹਦੇ ਵਿੱਚ ਆਪਾਂ ਇਹਨੂੰ ਪੂਰਾ ਸਹੀ ਤਰੀਕੇ ਦੇ ਨਾਲ ਆਹ ਦੇਖੋ ਇਹਨੂੰ ਲਾਤਾ। ਤੇ ਹੁਣ ਆਪਾਂ ਇਹਨੂੰ ਇੱਥੇ ਆਪਣਾ ਨਾ ਲੱਗੇ ਇਹਨੂੰ ਹੱਥ ਵੀ। ਆ ਵੀ ਜਦੋਂ ਆਪਾਂ ਕੱਟਦੇ ਆ, ਇੱਕ ਤਾਂ ਹੁਣ ਟਾਈਮ ਖਰੂਤਾ ਹੋ ਗਿਆ, ਬਲੇਡ ਪਤਾ ਨਹੀਂ ਕਿੱਥੇ ਡਿੱਗ ਪਿਆ, ਰੱਖਿਆ ਤਾਂ ਇੱਥੇ ਹੀ ਸੀ। ਸੋ ਦਰਸ਼ਕੋ, ਚਲੋ ਆਪਣਾ ਕੱਟ ਤਾਂ ਲੱਗਿਆ ਹੋਇਆ।
ਇੱਕ ਤਾਂ ਇੱਥੇ ਘਾਹ ਫੂਸ ਆ ਤੇ ਸਫਾ ਸਾਫ ਸਫਾਈ ਕਰਨ ਵਾਲੀ ਆ, ਕੰਮ ਤੋਂ ਟਾਈਮ ਨਹੀਂ ਲੱਗਿਆ। ਚਲੋ ਆਪਾਂ ਲਾਉਣੇ ਆ ਟਰਾਈ ਤੇ ਫਿਰ ਆਪਣਾ ਚੀਰਾ ਤਾਂ ਲਾਇਆ ਹੋਇਆ। ਲਓ, ਤੇ ਜਿੱਥੇ ਤੱਕ ਆਪਾਂ ਇਹਨੂੰ ਕੱਟਿਆ ਉੱਥੇ ਤੱਕ ਇਹਦੇ ਵਿੱਚ ਆਪਾਂ ਇਹਨੂੰ ਪੂਰਾ ਸਹੀ ਤਰੀਕੇ ਦੇ ਨਾਲ, ਆਹ ਦੇਖੋ, ਇਹਨੂੰ ਲਾਤਾ। ਤੇ ਹੁਣ ਆਪਾਂ ਇਹਨੂੰ ਕਸ ਕੇ ਦੇ ਨਾਲ ਇੱਥੋਂ ਬੰਨ੍ਹ ਦੇਣਾ। ਇਹ ਤਾਂ ਕਸਾਈ ਦਾ ਹੀ ਕੰਮ ਹੁੰਦਾ ਮੇਨ ਵੀ, ਮਤਲਬ ਇਸ ਤਰੀਕੇ ਦੇ ਨਾਲ ਇਹ ਫਿੱਟ ਹੋ ਜੇ ਕੰਮ ਵੀ ਇਹਦੀ ਜਿਹੜੀ ਆ ਇਹਨੂੰ ਹਵਾ ਹਵਾ ਨਾ ਪਵੇ, ਹਵਾ ਨਹੀਂ ਪੈਣੀ ਚਾਹੀਦੀ ਇਹਨੂੰ, ਫੇਰ ਹੀ ਇਹ ਇਹਦੇ ਨਾਲ ਇਹਨੇ ਜੁੜਨਾ ਹੁੰਦਾ। ਤੇ ਜੇ ਹਵਾ ਜਮਾਂ ਜਾਮ ਹੋ ਜੇ ਤੇ ਫਿਰ ਇਹ ਟਾਹਣੀ ਜਿਹੜੀ ਆ ਉੱਥੇ ਇਹਨੂੰ ਤਾਕਤ ਮਿਲਣ ਲੱਗ ਜਾਂਦੀ ਆ ਤੇ ਦਰਖਤ ਜਿਹੜਾ ਹਰਾ ਹੋਣਾ ਸ਼ੁਰੂ ਹੋ ਜਾਂਦਾ। ਬਸ ਕੰਮ ਤਾਂ ਇਹਦਾ ਇੰਨਾ ਹੀ ਆ, ਕੁਛ ਨੂੰ ਲਾਉਣ ਦੀ ਲੋੜ ਨਹੀਂ। ਇਹ ਬਥੇਰੀਆਂ ਗੱਲਾਂ ਮਾਰਦੇ ਆ, ਅਖਬਾਰ ਦਾ ਉਹ ਲਾਓ, ਜੇ ਲਾਓ, ਕਾਹੇ ਦੀ ਲੋੜ ਨਹੀਂ ਹੈ। ਉਦਾਂ ਹੀ ਲਾ ਕੇ ਅੱਗੇ ਕਲਮ ਹਾਈ ਕੀਤੀ ਆ। ਬਸ ਇੰਨਾ ਕੁ ਵੀ ਸਫਾਈ ਰੱਖੋ, ਹੱਥ ਹੁੱਥ ਨਾਲੇ ਮਿੱਟੀ ਮੁੱਟੀ ਨਾ ਲੱਗੇ ਜਿਹਦੇ ਨਾਲ ਇਹਨੂੰ ਜੋੜਨ ਦੇ ਵਿੱਚ ਦਿੱਕਤ ਆਵੇ। ਸੋ ਆਪਾਂ ਇੱਥੇ ਹੁਣ ਇਹਨੂੰ ਕੱਸ ਕੇ ਬੰਨਣਾ ਬਸ ਲੈ ਇਹਦੇ ਨਾਲ। ਇਹ ਆਹ ਆਪਾਂ ਇਹਦੀ ਬਣਾਈ ਸ਼ੁਰੂ ਕਰਤੀ, ਜਾਣੀ ਕਿ ਇੱਕ ਮੈਂ ਤਜਰਬਾ ਕਰਕੇ ਦੇਖਿਆ ਵੀ ਆਹ ਜਿਹੜੀ ਟਾਹਣੀ ਲਾਉਣੀ ਆ ਇਹ ਚਾਰ ਕੁ ਇੰਚ ਦੀ ਹੀ ਹੋਵੇ, ਇਹ ਵੱਡੀ ਨਹੀਂ ਹੋਣੀ ਚਾਹੀਦੀ। ਬਹੁਤ ਵਾਰੀ ਟੱਕਰਾਂ ਮਾਰੀਆਂ, ਉਹ ਵੱਡੀ ਸਾਰੀ ਕੱਟ ਕੇ ਲਾ ਦਈਦੀ ਸੀ, ਉਹ ਵੱਡੀ ਆ ਜਿਹੜੀ ਸੁੱਕਣੀ ਸ਼ੁਰੂ ਹੋ ਜਾਂਦੀ ਹੈ ਛੇਤੀ। ਇਹ ਜਿਹੜੀ ਚਾਰ ਕੁ ਇੰਚ ਦੀ ਟਾਹਣੀ ਆ ਇਹ ਸੁੱਕਦੀ ਨਹੀਂ ਛੇਤੀ, ਤੇ ਫਿਰ ਹੌਲੀ ਹੌਲੀ ਜਾਨੀ ਜੋੜ ਪੈ ਜਾਂਦਾ ਤੇ ਫਿਰ ਉੱਥੋਂ ਇਹ ਚੱਲ ਪੈਂਦੀ ਹੈ ਗੇਮ। ਇਸ ਕਰਕੇ ਇਹ ਵੀ ਦਰਸ਼ਕਾਂ ਨੂੰ ਦੱਸਦਾ ਵੀ ਇਹ ਚਾਰ ਕੁ ਇੰਚ ਤੋਂ ਤੁਸੀਂ ਵੱਧ ਨਹੀਂ ਰੱਖਣੀ। ਜੇ ਘਰੇ ਕਰਨੀ ਆ ਤਾਂ ਟੱਕਰਾਂ ਟੁੱਕਰਾਂ ਮਾਰ ਲੈਣੀਆਂ ਚਾਹੀਦੀਆਂ ਹਰ ਕੰਮ ਨੂੰ। ਕੋਈ ਵੀ ਬੰਦਾ ਕੋਈ ਵੀ ਕੰਮ ਜਿਹੜਾ ਉਹ ਕਿਤੋਂ ਸਿੱਖ ਕੇ ਨਹੀਂ ਆਉਂਦਾ, ਹਰ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਹਰ ਕੰਮ ਦੇ ਵਿੱਚ ਟੱਕਰਾਂ ਮਾਰ ਕੇ ਸਫਲਤਾ ਮਿਲਦੀ ਆ। ਇਸ ਕਰਕੇ ਹਰ ਕੰਮ ਦੇ ਵਿੱਚ ਹੱਥ ਅਜ਼ਮਾਈ ਕਰਨੀ ਚਾਹੀਦੀ ਆ, ਚਲੋ ਕਿਤੇ ਨਾ ਕਿਤੇ ਕਾਮਯਾਬ ਹੋ ਜਾਂਦੀ ਆ ਗੱਲ। ਇੱਕ ਵਾਰੀ ਪਹਿਲਾਂ ਵੀ ਹੋ ਗਿਆ ਸੀ ਇੱਕ, ਮਤਲਬ ਤਾਂ ਹੋ ਗਈ ਸੀ ਕਲਮ, ਉਹ ਥੋੜੀ ਜਿਹੀ ਮਤਲਬ ਫੁੱਟ ਕੇ ਸੁੱਕ ਗਈ ਸੀ। ਤੇ ਦੂਜੀ ਵਾਰੀ ਤਾਂ ਫਿਰ ਇੱਕ ਤਾਂ ਹੁਣ ਪੂਰੀ ਕਾਮਯਾਬ ਕਰ ਹੀ ਲਈ ਆ ਉਹ। ਪਿਛਲੇ ਸਾਲ ਦੇ ਉਹਦੇ ਦੋ ਟਾਹਣੀਆਂ ਕੱਢੀਆਂ ਹੋਈਆਂ, ਉਹਦਾ ਹੁਣ ਪੰਜ ਸੱਤ ਦਿਨ ਹੋ ਗਏ ਮੱਝ ਖੁੱਲ ਗਈ, ਉਹ ਖਾ ਗਈ ਸੀ ਉਹਨੂੰ। ਤੇ ਅੱਜ ਦੇਖਿਆ ਮੈਂ ਅੱਜ ਤੇ ਮਤਲਬ ਨਾਲ ਹੋਰ ਫੋਟੋ ਵੀ ਸ਼ੁਰੂ ਹੋ ਗਈ ਆ। ਤੇ ਫਿਰ ਤੁਹਾਨੂੰ ਦਿਖਾਵਾਂਗੇ ਕਿਸੇ ਦਿਨ ਉਹਨੂੰ ਵੀ, ਵੀ ਉਹ ਕਾਮਯਾਬੀ ਦੇ ਨਾਲ ਚੱਲਦਾ। ਥੋੜੀ ਜਿਹੀ ਵੱਡੀ ਹੋਈ ਆ ਇਹ, ਕੱਸ ਕੇ ਆਪਾਂ ਬੰਨ੍ਹ ਦਿੰਦੇ ਆ ਇੱਥੇ ਤੇ ਇਹ ਆਪਣਾ ਕੰਮ ਹੋ ਗਿਆ। ਇਹ ਯਾਨੀ ਕਿ ਚਾਲੀ ਪੰਤਾਲੀ ਦਿਨ ਦੱਸਦੇ ਆ ਵੀ ਚਾਲੀ ਪੰਤਾਲੀ ਦਿਨ ਇਹਨੂੰ ਲੱਗ ਜਾਂਦੇ ਆ ਜੁੜਨ ਨੂੰ, ਕਿਉਂਕਿ ਕਿਸੇ ਵੀ ਚੀਜ਼ ਨੂੰ ਕੱਟ ਕੇ ਕਿਸੇ ਦੇ ਨਾਲ ਜੋੜਨਾ ਸਮਾਂ ਤਾਂ ਫਿਰ ਉਹਨੂੰ ਲੱਗਦਾ ਵਾ। ਥੋੜਾ ਜਿਹਾ ਆਪਾਂ ਇਹ ਕੱਟਿਆ ਵੀ ਉੱਤੇ ਥੋੜਾ ਜਿਹਾ ਉੱਤੋਂ ਆ ਦੇਖਿਆ ਮੈਂ, ਥੱਲੇ ਤੋਂ ਪੱਤੇ ਰੱਖ ਲਏ ਤੇ ਨਹੀਂ ਤਾਂ ਵੈਸੇ ਪੂਰਾ ਇਹਨੂੰ ਵੀ ਨੀਵਾਂ ਹੀ ਕੱਟਿਆ ਹੁੰਦਾ ਇਹ। ਤੇ ਅੰਬ ਕਈ ਆ ਇੱਥੇ, ਜਿਨ੍ਹਾਂ ਨੂੰ ਕਲਮ ਕਰਨੀ ਆ, ਇਹ ਤੁਹਾਨੂੰ ਇੱਕ ਕਰਕੇ ਦਿਖਾਤੀ ਆ, ਬਾਕੀਆਂ ਨੂੰ ਹੁਣ ਸਵੇਰੇ ਦਿਨੇ ਕਰੂੰਗਾ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜਦੋਂ ਇਹ ਕਾਮਯਾਬ ਹੋ ਜਾਂਦੇ ਆ। ਆ ਦੇਖੋ, ਹੁਣ ਆਪਾਂ ਐਨ ਪੂਰਾ ਇਹਨੂੰ ਰੈਡੀ ਕਰਤਾ ਤੇ ਬੰਨ੍ਹ ਕੇ ਆਪਾਂ ਇਹਨੂੰ ਹੁਣ ਰੱਖ ਦਿੰਦੇ ਆ ਇੱਥੇ। ਰੱਖਣਾ ਦੱਸਦੇ ਆ ਵੀ ਇਹ ਜਦੋਂ ਆਪਾਂ ਉਦੋਂ ਤਾਂ ਸਾਉਣ ਭਾਦੋਂ ਕਰਨਾ, ਇਹਨੂੰ ਡਾਇਰੈਕਟ ਜਿਹੜੀ ਆ ਧੁੱਪ ਨਹੀਂ ਆਉਣੀ ਚਾਹੀਦੀ, ਛਾਂ ਹੋਵੇ ਇਹਨੂੰ ਤੇ ਫਿਰ ਉਹ ਮਚਕਾ ਨਹੀਂ ਲੱਗਦਾ। ਇੱਥੇ ਆਪਣੇ ਕੋਲੇ ਬੂਟੇ ਛਾਂ ਵਾ ਅਮਰੂਦਾਂ ਮਰਾਦਾਂ ਦੀ ਇੱਥੇ ਰੱਖੇ ਹੋਏ ਆ। ਆਹ ਦੇਖੋ, ਆ ਹੋਰ ਅੰਬ ਆਪਣੇ ਕੋਲੇ ਕਈ ਬੂਟੇ ਲਾਏ ਹੋਏ ਆ ਤੇ ਅਲੱਗ-ਅਲੱਗ ਜਿਹੜੇ ਮਦਰ ਪਲਾਂਟ ਜਿਹੜਾ ਹੈਗਾ, ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਬੂਟਿਆਂ ਤੋਂ ਲਿਆ ਕੇ ਇਹਨਾਂ ਨੂੰ ਕਲਮਾਂ ਕਰਾਂਗੇ। ਦੋ ਤਾਂ ਇਸੇ ਨਾਲ ਦੀਆਂ ਹੀ ਕਲਮਾਂ ਜਿਹੜੀਆਂ ਲੈ ਕੇ ਆਂਦੀਆਂ ਉਹ ਕਰਾਂਗੇ ਤੇ ਦੂਜੀਆਂ ਜਿਹੜੀਆਂ ਹੋਰ ਵੀ ਵੈਰਾਈਟੀਆਂ ਦੇ ਅੰਬ ਲਿਆ ਕੇ ਲਾਵਾਂਗੇ ਤੇ ਜੇ ਉਹ ਕਾਮਯਾਬ ਹੋ ਜਾਂਦੇ ਆ ਤਾਂ ਸਾਥੀਆਂ ਸਹਿਯੋਗੀਆਂ ਨੂੰ ਦੇ ਦਾਂਗੇ ਬੂਟੇ ਲਾਉਣ ਨੂੰ, ਆਪੋ ਆਪਣੇ ਖੇਤਾਂ 'ਚ ਲਾ ਲੈਣਗੇ। ਤੁਸੀਂ ਦੇਖ ਰਹੇ ਹੋ ਬੋਲ ਪੰਜਾਬ ਤੇ ਵੰਡ ਨਿਊਜ਼ ਪੰਜਾਬ। ਮਿਹਰਬਾਨੀ, ਧੰਨਵਾਦ।